ਇਹ ਸਮੱਸਿਆ ਆ ਰਹੀ ਹੈ ਵੀ ਕਿਤੇ ਨੇ ਇਹ ਦੋ ਕਲੋਨੀਆਂ ਦਾ ਰਸਤਾ ਹੈ, ਗੁਰੂ ਨਾਨਕ ਨਗਰ, ਨਾਭਾ ਕਲੋਨੀ ਤੇ ਉਸ ਤੋਂ ਬਾਅਦ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਘਰ ਹੈ ਛੇਵੀਂ ਪਾਤਸ਼ਾਹੀ ਦਾ, ਔਰ ਇਹ ਰਸਤਾ ਮੇਨ ਹੈ ਇੱਕ ਜਿਹੜਾ ਤਹਿਸੀਲ ਨੂੰ ਜਾ ਰਿਹਾ ਹੈ, ਪਰ ਇੱਥੇ ਠੇਕੇਦਾਰ ਕੱਟ ਨਹੀਂ ਛੱਡ ਰਿਹਾ। ਜਦ ਕਿ ਮੈਂ 1-2 ਘੰਟੇ ਪਹਿਲਾਂ ਕਹਿ ਗਿਆ ਸੀ ਵੀ ਇੱਥੇ ਰਸਤਾ ਤੁਸੀਂ ਥੋੜ੍ਹਾ ਜਿਹਾ ਖੁੱਲ੍ਹਾ ਛੱਡਿਓ, ਉਹ ਖੁੱਲ੍ਹੇ ਦੀ ਬਜਾਏ ਬੰਦੇ ਕਰਤਾ ਉਹਨੇ ਸਾਰੀ। ਠੇਕੇਦਾਰ ਨੂੰ ਬਾਰ-ਬਾਰ ਕਹਿ ਰਹੇ, ਠੇਕੇਦਾਰ ਸਾਡੀ ਗੱਲ ਹੀ ਨਹੀਂ ਸੁਣਦਾ ਹੈਗਾ, ਕਿਉਂਕਿ ਕਿਤੇ ਠੇਕੇਦਾਰ ਦੀ ਕੋਈ ਮਨਸ਼ਾ ਹੈ ਵੀ ਕੋਈ ਸਾਨੂੰ ਦੋ ਪੈਸੇ ਦੇਣਗੇ ਇਹ ਚੰਗੇ, ਵੀ ਤਾਂ ਕਿ ਫਿਰ ਅਸੀਂ ਕੱਟ ਛੱਡ ਦਾਂਗੇ। ਇਹ ਗੱਲ ਹੈ ਸਾਡੇ ਮਨ ਦੇ ਵਿੱਚ, ਪਰ ਅਸੀਂ ਰੋਸ ਹੈ ਸਾਨੂੰ।
ਜਾਮ ਲਾਇਆ ਸੀ, ਕਦ ਤੱਕ ਇਹ ਜਾਮ?
ਜਾਮ ਤਾਂ ਉਦੋਂ ਤੱਕ ਹੋਊਗਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਹੈਗਾ। ਅਸੀਂ ਤਾਂ ਆਪਦਾ ਰੋਟੀ ਚਾਹ ਪਾਣੀ ਖਾ ਕੇ ਫਿਰ ਇੱਥੇ ਹੀ ਆ ਜਾਇਆ ਕਰਾਂਗੇ, ਵਾਰੀ ਵਾਰੀ ਬੈਠਿਆ ਕਰਾਂਗੇ ਜਿੰਨਾ ਚਿਰ ਇਹ ਕੱਟ ਇਹ ਤੋਂ ਸ਼ੁਰੂ ਲੱਗਦਾ ਨਹੀਂ ਹੈ ਕੱਟ।
ਇਹ ਸਮੱਸਿਆ ਭਵਾਨੀ ਰੋਡ ਹੈ ਜੀ, ਆਪਣੇ ਨਾਲ ਲੱਗਦੀ ਕਲੋਨੀ ਹੈ ਨਾਭਾ ਕਲੋਨੀ, ਗੁਰੂ ਨਾਨਕ ਨਗਰ, ਮਲਕਾਣਾ ਪੱਤੀ, ਜੋ ਕਿ ਸ਼ਹਿਰ ਬਾਜ਼ਾਰ ਨੂੰ, ਤਹਿਸੀਲ ਰੋਡ ਨੂੰ, ਹਸਪੀਟਲ ਨੂੰ ਰਸਤਾ ਜਾਂਦਾ ਹੈ ਮੇਨ, ਜਿਹੜਾ ਕਿ ਬਹੁਤ ਵੱਡੀ ਕਲੋਨੀ ਹੈ। ਨਾਲ ਲੱਗਦੇ ਕੱਟ ਛੱਡਦੇ, ਇੱਥੇ ਕੱਟ ਨਹੀਂ ਛੱਡ ਰਹੇ। ਪਲੱਸ ਪੁਆਇੰਟ ਇਹ ਕੱਟ ਛੱਡਣ ਵਾਸਤੇ ਕਿਹਾ ਤੇ ਉਹ ਬੰਦੇ ਸਾਡੋਂ ਅਜੇ ਤੱਕ ਆਏ ਨਹੀਂ। ਤੇ ਬਾਕੀ ਮਟੀਰੀਅਲ ਬਿਲਕੁਲ ਗਲਤ ਲੱਗ ਰਿਹਾ ਹੈ। ਤੇ ਜਿਹੜਾ ਫੁੱਟਪਾਥ ਹੈ ਇਹ 9 ਇੰਚ ਦਾ ਉੱਚਾ ਹੈ ਤੇ ਫੁੱਟਪਾਥ ਘੱਟ ਤੋਂ ਘੱਟ 3 ਫੁੱਟ ਦਾ ਉੱਚਾ ਚਾਹੀਦਾ, ਜੇ ਕਿ ਜਵਾਕ ਟੱਪਦੇ ਨੇ, ਕਰਦੇ ਨੇ, ਐਕਸੀਡੈਂਟ ਦਾ ਕਾਰਨ ਬਣ ਰਿਹਾ ਹੈ। ਇਸ ਕਰਕੇ
ਤੁਹਾਡੀ ਮੰਗਾਂ ਪੂਰੀ ਨਹੀਂ ਤੇ ਜਾਮ ਲਾ ਕੇ ਰੱਖੋਗੇ?
ਜਾਮ ਲਾ ਕੇ ਰੱਖਾਂਗੇ ਜੀ ਅਸੀਂ, ਬਿਲਕੁਲ, ਜਦ ਤੱਕ ਠੇਕੇਦਾਰ ਨੇ ਉਹ ਸਾਡੀ ਸੁਣਦਾ ਨਹੀਂ, ਅਸੀਂ ਬਿਲਕੁਲ ਜਾਮ ਲਾ ਕੇ ਰੱਖਾਂਗੇ ਸਾਰੇ ਜੀ।
ਜੀ, ਵੀ ਮੇਰੇ ਮਾਮਲਾ ਤੁਸੀਂ ਧਿਆਨ 'ਚ ਲਿਆਂਦਾ ਹੈਗਾ ਅਤੇ ਮੈਂ ਜਿਹੜਾ ਸੰਬੰਧਿਤ SDO ਦਾ ਜਿਹੜਾ ਮੇਰੇ ਕੋਲ ਨੰਬਰ ਆ ਗਿਆ ਹੈਗਾ, ਕਿਉਂਕਿ ਉਹ ਸਬ ਜਿਹੜੀ ਡਿਵੀਜ਼ਨ ਹੈਗੀ ਉਹ ਪਟਿਆਲਾ ਪੈਂਦੀ ਹੈ, ਅਤੇ ਮੈਂ ਉਹਨਾਂ ਨੂੰ ਜਿਹੜਾ SDO ਸਾਹਿਬ ਨੂੰ ਹਦਾਇਤ ਕਰਦਾ ਵੀ ਜਾ ਕੇ ਮੌਕੇ 'ਤੇ ਜਾਏ ਅਤੇ ਰੂਲਾਂ ਅਨੁਸਾਰ ਕਾਰਵਾਈ ਕਰੇ ਜੀ।
ਇਹ ਸਮੱਸਿਆ ਆ ਰਹੀ ਹੈ ਵੀ ਕਿਤੇ ਨੇ ਇਹ ਦੋ ਕਲੋਨੀਆਂ ਦਾ ਰਸਤਾ ਹੈ, ਗੁਰੂ ਨਾਨਕ ਨਗਰ, ਨਾਭਾ ਕਲੋਨੀ ਤੇ ਉਸ ਤੋਂ ਬਾਅਦ ਹੀ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਘਰ ਹੈ ਛੇਵੀਂ ਪਾਤਸ਼ਾਹੀ ਦਾ, ਔਰ ਇਹ ਰਸਤਾ ਮੇਨ ਹੈ ਇੱਕ ਜਿਹੜਾ ਤਹਿਸੀਲ ਨੂੰ ਜਾ ਰਿਹਾ ਹੈ, ਪਰ ਇੱਥੇ ਠੇਕੇਦਾਰ ਕੱਟ ਨਹੀਂ ਛੱਡ ਰਿਹਾ। ਜਦ ਕਿ ਮੈਂ 1-2 ਘੰਟੇ ਪਹਿਲਾਂ ਕਹਿ ਗਿਆ ਸੀ ਵੀ ਇੱਥੇ ਰਸਤਾ ਤੁਸੀਂ ਥੋੜ੍ਹਾ ਜਿਹਾ ਖੁੱਲ੍ਹਾ ਛੱਡਿਓ, ਉਹ ਖੁੱਲ੍ਹੇ ਦੀ ਬਜਾਏ ਬੰਦੇ ਕਰਤਾ ਉਹਨੇ ਸਾਰੀ। ਠੇਕੇਦਾਰ ਨੂੰ ਬਾਰ-ਬਾਰ ਕਹਿ ਰਹੇ, ਠੇਕੇਦਾਰ ਸਾਡੀ ਗੱਲ ਹੀ ਨਹੀਂ ਸੁਣਦਾ ਹੈਗਾ, ਕਿਉਂਕਿ ਕਿਤੇ ਠੇਕੇਦਾਰ ਦੀ ਕੋਈ ਮਨਸ਼ਾ ਹੈ ਵੀ ਕੋਈ ਸਾਨੂੰ ਦੋ ਪੈਸੇ ਦੇਣਗੇ ਇਹ ਚੰਗੇ, ਵੀ ਤਾਂ ਕਿ ਫਿਰ ਅਸੀਂ ਕੱਟ ਛੱਡ ਦਾਂਗੇ। ਇਹ ਗੱਲ ਹੈ ਸਾਡੇ ਮਨ ਦੇ ਵਿੱਚ, ਪਰ ਅਸੀਂ ਰੋਸ ਹੈ ਸਾਨੂੰ।
ਜਾਮ ਲਾਇਆ ਸੀ, ਕਦ ਤੱਕ ਇਹ ਜਾਮ?
ਜਾਮ ਤਾਂ ਉਦੋਂ ਤੱਕ ਹੋਊਗਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਹੈਗਾ। ਅਸੀਂ ਤਾਂ ਆਪਦਾ ਰੋਟੀ ਚਾਹ ਪਾਣੀ ਖਾ ਕੇ ਫਿਰ ਇੱਥੇ ਹੀ ਆ ਜਾਇਆ ਕਰਾਂਗੇ, ਵਾਰੀ ਵਾਰੀ ਬੈਠਿਆ ਕਰਾਂਗੇ ਜਿੰਨਾ ਚਿਰ ਇਹ ਕੱਟ ਇਹ ਤੋਂ ਸ਼ੁਰੂ ਲੱਗਦਾ ਨਹੀਂ ਹੈ ਕੱਟ।
ਇਹ ਸਮੱਸਿਆ ਭਵਾਨੀ ਰੋਡ ਹੈ ਜੀ, ਆਪਣੇ ਨਾਲ ਲੱਗਦੀ ਕਲੋਨੀ ਹੈ ਨਾਭਾ ਕਲੋਨੀ, ਗੁਰੂ ਨਾਨਕ ਨਗਰ, ਮਲਕਾਣਾ ਪੱਤੀ, ਜੋ ਕਿ ਸ਼ਹਿਰ ਬਾਜ਼ਾਰ ਨੂੰ, ਤਹਿਸੀਲ ਰੋਡ ਨੂੰ, ਹਸਪੀਟਲ ਨੂੰ ਰਸਤਾ ਜਾਂਦਾ ਹੈ ਮੇਨ, ਜਿਹੜਾ ਕਿ ਬਹੁਤ ਵੱਡੀ ਕਲੋਨੀ ਹੈ। ਨਾਲ ਲੱਗਦੇ ਕੱਟ ਛੱਡਦੇ, ਇੱਥੇ ਕੱਟ ਨਹੀਂ ਛੱਡ ਰਹੇ। ਪਲੱਸ ਪੁਆਇੰਟ ਇਹ ਕੱਟ ਛੱਡਣ ਵਾਸਤੇ ਕਿਹਾ ਤੇ ਉਹ ਬੰਦੇ ਸਾਡੋਂ ਅਜੇ ਤੱਕ ਆਏ ਨਹੀਂ।
ਤੇ ਬਾਕੀ ਮਟੀਰੀਅਲ ਬਿਲਕੁਲ ਗਲਤ ਲੱਗ ਰਿਹਾ ਹੈ ਤੇ ਜਿਹੜਾ ਫੁੱਟਪਾਥ ਹੈ ਇਹ 9 ਇੰਚ ਦਾ ਉੱਚਾ ਹੈ ਤੇ ਫੁੱਟਪਾਥ ਘੱਟ ਤੋਂ ਘੱਟ 3 ਫੁੱਟ ਦਾ ਉੱਚਾ ਚਾਹੀਦਾ ਹੈ, ਜੇ ਕਿ ਜਵਾਕ ਟੱਪਦੇ ਨੇ, ਕਰਦੇ ਨੇ, ਐਕਸੀਡੈਂਟ ਦਾ ਕਾਰਨ ਬਣ ਰਿਹਾ ਹੈ। ਇਸ ਕਰਕੇ
ਤੁਹਾਡੀ ਮੰਗਾਂ ਪੂਰੀ ਨਹੀਂ ਤੇ ਜਾਮ ਲਾ ਕੇ ਰੱਖੋਗੇ?
ਜਾਮ ਲਾ ਕੇ ਰੱਖਾਂਗੇ ਜੀ ਅਸੀਂ, ਹਾਂ, ਬਿਲਕੁਲ। ਜਦ ਤੱਕ ਠੇਕੇਦਾਰ ਨੇ ਉਹ ਸਾਡੀ ਸੁਣਦਾ ਨਹੀਂ, ਅਸੀਂ ਬਿਲਕੁਲ ਜਾਮ ਲਾ ਕੇ ਰੱਖਾਂਗੇ ਸਾਰੇ ਜੀ।
ਜੀ, ਵੀ ਮੇਰੇ ਮਾਮਲਾ ਤੁਸੀਂ ਧਿਆਨ 'ਚ ਲਿਆਂਦਾ ਹੈਗਾ ਅਤੇ ਮੈਂ ਜਿਹੜਾ ਸੰਬੰਧਿਤ SDO ਦਾ ਜਿਹੜਾ ਮੇਰੇ ਕੋਲ ਨੰਬਰ ਆ ਗਿਆ ਹੈਗਾ, ਕਿਉਂਕਿ ਉਹ ਸਬ ਜਿਹੜੀ ਡਿਵੀਜ਼ਨ ਹੈਗੀ ਉਹ ਪਟਿਆਲਾ ਪੈਂਦੀ ਹੈ, ਅਤੇ ਮੈਂ ਉਹਨਾਂ ਨੂੰ ਜਿਹੜਾ SDO ਸਾਹਿਬ ਨੂੰ ਹਦਾਇਤ ਕਰਦਾ ਵੀ ਜਾ ਕੇ ਮੌਕੇ 'ਤੇ ਜਾਏ ਅਤੇ ਰੂਲਾਂ ਅਨੁਸਾਰ ਕਾਰਵਾਈ ਕਰੇ ਜੀ।